ਸਤਿ ਸ਼੍ਰੀ ਅਕਾਲ ਜੀ। ਮੇਰੇ ਇਸ YouTube channel ਤੇ ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਜੋ ਕਿ ਮੁਲਾਜ਼ਮ ਦੀਆਂ ਵੱਖ-ਵੱਖ ਮੰਗਾਂ ਰੱਖੀਆਂ ਗਈਆਂ ਨੇ, ਉਹਨਾਂ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ। ਜੋ ਕਿ ਪਹਿਲੀ ਮੰਗ ਹੈ ਕਿ ਪੰਜਾਬ ਸਰਕਾਰ D A ਦੇ ਵਿੱਚ ਵਾਧਾ ਕਦੋਂ ਕਰ ਸਕਦੀ ਹੈ ਤੇ ਕਿੰਨਾ ਕੁ ਟਾਈਮ ਲਗਾ ਸਕਦੀ ਹੈ, ਉਸ ਬਾਰੇ ਜਾਣਕਾਰੀ ਦਿਓ।
ਮੈਡਮ, ਪੰਜਾਬ ਸਰਕਾਰ ਮੁਲਾਜ਼ਮ D A ਜੋ ਬਿਆਲੀ ਪਰਸੈਂਟ ਆ, ਪਰ ਕੇਂਦਰ ਸਰਕਾਰ ਮੁਲਾਜ਼ਮ D A ਅਠਵੰਜਾ ਪਰਸੈਂਟ ਆ, ਸੋਲਾਂ ਪਰਸੈਂਟ ਦਾ ਬਹੁਤ ਵੱਡਾ ਫਰਕ ਆ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗਾਂ ਹੋਈਆਂ।
ਹਾਂਜੀ। ਹਾਂਜੀ। ਹਾਂਜੀ।
ਪਰ ਪੰਜਾਬ ਸਰਕਾਰ ਹਮੇਸ਼ਾ ਲਾਰੇ ਲਾ ਰਹੀ ਆ ਵੀ ਅਸੀਂ ਵਾਧਾ ਕਰਾਂਗੇ ਕਰਾਂਗੇ ਕਰੂਗੀ ਕਦੋਂ ਕਦੋਂ, ਕਿਉਂਕਿ ਇੱਕ ਸੋਲਾਂ ਪਰਸੈਂਟ ਦਾ ਬਹੁਤ ਵੱਡਾ ਫਰਕ ਆ। ਅੱਗੇ ਜੋ ਪੰਜਾਬ ਦੇ ਮੁਲਾਜ਼ਮ ਡੀ ਅੱਗੇ ਚੱਲਦੀ, ਪੰਜਾਬ ਹਮੇਸ਼ਾ ਮੁਲਾਜ਼ਮ ਹਰਿਆਣਾ ਹਿਮਾਚਲ ਦੇਖਦਾ ਹੁੰਦੇ ਪੰਜਾਬ ਵੱਲ ਨੂੰ, ਪਰ ਅੱਜ ਸਾਡਾ ਪੰਜਾਬ ਪਛੜ ਗਿਆ ਹੈ।
ਹਾਂਜੀ।
ਅਸੀਂ ਮੰਗ ਕਰਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੋਂ ਵੀ ਡੀ ਏ ਦੇ ਵਿੱਚ ਹਰ ਹਾਲਤ ਦੇ ਵਿੱਚ ਸੋਲਾਂ ਨੂੰ ਵਾਧਾ ਕੀਤਾ ਜਾਵੇ। ਹਾਂਜੀ ਮੈਡਮ।
ਜੋ ਕਿ ਮੁਲਾਜ਼ਮਾਂ ਦੇ ਪੇ ਕਮਿਸ਼ਨ ਦਾ ਏਰੀਅਰ ਕਹਿ ਰਹੀ ਹੈ ਵੀ ਕਦੋਂ ਮਿਲ ਸਕਦਾ ਤੇ ਕਿੰਨਾ ਟਾਈਮ ਲੱਗ ਸਕਦਾ, ਉਸ ਬਾਰੇ ਵੀ ਜਾਣਕਾਰੀ ਦਿਓ ਜੀ ਮੈਨੂੰ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਏਰੀਆ ਦਾ ਉਹ ਸਾਢੇ ਪੰਜ ਸਾਲ ਦਾ ਲਗਭਗ ਅਠਾਰਾਂ ਹਜ਼ਾਰ ਕਰੋੜ ਉੱਪਰ ਬਣਦਾ, ਤੇ ਹੋ ਸਕਦਾ ਪੰਜਾਬ ਸਰਕਾਰ ਨੂੰ ਮੰਗ ਪੱਤਰ ਦਿੱਤੇ ਗਿਆ ਮ- ਮੁਲਾਜ਼ਮ ਵੱਲੋਂ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਜਾਂ ਅਮਨ ਅਰੋੜਾ ਨੂੰ ਜਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੰਗ ਪੱਤਰ ਦਿੱਤੇ ਗਏ।
ਹਾਂਜੀ। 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 ਹਾਂਜੀ।
ਆਉਣ ਵਾਲੇ ਸਮੇਂ ਵਿੱਚ ਪੰਜਾਬ ਸਰਕਾਰ ਜੋ ਪੇ ਕਮਿਸ਼ਨ ਦੇ ਏਰੀਏ ਸੰਬੰਧੀ ਫੈਸਲਾ ਕਰ ਸਕਦੀ ਸੀ। ਇਹ ਵੀ ਮੰਗ ਕਰਦੇ ਹਾਂ ਵੀ ਦੋ ਜਾਂ ਚਾਰ ਮਹੀਨੇ ਵਿੱਚ ਜੋ ਕਿਸ਼ਤਾਂ ਦਾ ਏਰੀਆ ਦਾ ਉਹ ਇੱਕ ਜਾਂ ਦੋ ਕਿਸ਼ਤਾਂ ਦਿੱਤਾ ਜਾਵੇ ਸਾਰਾ ਏਰੀਆ। ਮੁਲਾਜ਼ਮਾਂ ਨੂੰ ਬੜੀ ਵੱਡੀਆਂ ਆਸਾਂ ਹੁੰਦੀਆਂ ਨੇ ਪੇ ਕਮਿਸ਼ਨ ਦੇ ਏਰੀਆ ਤੋਂ, ਪਰ ਪੰਜਾਬ ਸਰਕਾਰ ਇਹ ਲਾਗੂ ਨਹੀਂ ਕਰ ਰਹੀ, ਜਿਸ ਨੂੰ ਕਰਕੇ ਸੰਗਰੂਰ ਵਿੱਚ, ਮੋਹਾਲੀ ਵਿੱਚ, ਚੰਡੀਗੜ੍ਹ ਧਰਨੇ ਦਿੱਤੇ ਗਏ। ਹਾਂਜੀ ਮੈਡਮ।
ਹਾਂਜੀ ਹਾਂਜੀ ਆਪਾਂ ਤੀਜੀ ਮੰਗ ਜੋ ਕਿ ਉਹਨਾਂ ਨੇ ਰੱਖੀ ਹੋਈ ਹੈ ਕਿ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦੇ ਜੋ ਕਿ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਦੋਂ ਕਰ ਸਕਦੀ ਹੈ, ਉਸ ਬਾਰੇ ਮੈਨੂੰ ਜਾਣਕਾਰੀ ਦਿਓ ਜੀ।
ਪੰਜਾਬ ਸਰਕਾਰ ਦੇ ਮੁਲਾਜ਼ਮ ਵੱਡੀ ਮੰਗ ਆ ਜੀ, ਜੋ ਦੋ ਹਜ਼ਾਰ ਚਾਰ ਤੋਂ ਭਰਤੀ ਹੋਏ ਮੁਲਾਜ਼ਮ ਆ, ਜੋ ਪੁਰਾਣੀ ਪੈਨਸ਼ਨ ਨੇ ਉੱਨੀ ਸੌ ਬਹੱਤਰ ਲਾਗੂ ਕੀਤੀ ਜਾਵੇ।
ਹਾਂਜੀ।
ਪੰਜਾਬ ਸਰਕਾਰ ਵੱਲੋਂ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਨੋਟਿਸ ਜਾਰੀ ਵੀ ਕੀਤਾ ਗਿਆ ਵੀ ਅਸੀਂ ਬਹਾਲ ਕਰਤੀ ਆ, ਪਰ ਸਰਕਾਰ ਬਣੀ ਨੂੰ ਪੌਣੇ ਤਿੰਨ ਸਾਲ ਉੱਪਰ ਸਮਾਂ ਹੋ ਚੁੱਕਿਆ, ਅਜੇ ਤੱਕ ਪੁਰਾਣੀ ਪੈਨਸ਼ਨ ਨੇ ਉੱਨੀ ਸੌ ਬਹੱਤਰ ਸਾਲ ਲਾਗੂ ਨਹੀਂ ਕੀਤੀ ਗਈ, ਜਿਸ ਨੂੰ ਕਰਕੇ ਉਹਨਾਂ ਨੇ ਆਗੂ ਜਸਵੀਰ ਸਿੰਘ ਨੇ ਕਿਹਾ ਵੀ ਅਸੀਂ ਦਿੱਲੀ ਵਿੱਚ ਵੀ ਧਰਨੇ ਲਾਏ ਆ ਜਾਂ ਪੰਜਾਬ ਵਿੱਚ ਧਰਨੇ ਲਾਏ, ਵੀ ਹਰ ਹਾਲਤ ਵਿੱਚ ਜੋ ਪੁਰਾਣੀ ਪੈਨਸ਼ਨ ਸਕੀਮ ਆ ਉੱਨੀ ਸੌ ਬਹੱਤਰ ਸਾਲ ਲਾਗੂ ਕੀਤੀ ਜਾਵੇ।
ਹੂੰ ਹੂੰ ਆਪਾਂ ਦੂਜੀ ਅ, ਜੋ ਕਿ D A ਦੇ ਵਿੱਚ ਵਾਧਾ ਕਦੋਂ ਕਰ ਸਕਦੀ ਹੈਗੀ ਪੰਜਾਬ ਸਰਕਾਰ ਤੇ ਕਿੰਨਾ ਕੁ ਟਾਈਮ ਲਾ ਸਕਦੀ ਹੈ, ਉਸ ਬਾਰੇ ਮੈਨੂੰ ਜਾਣਕਾਰੀ ਦਿਓ ਜੀ।
ਕੇਂਦਰ ਸਰਕਾਰ ਦੇ ਮੁਲਾਜ਼ਮ D A ਆ ਜੋ ਅਠਵੰਜਾ ਪਰਸੈਂਟ ਆ ਜੀ, ਪੰਜਾਬ ਸਰਕਾਰ ਦੇ ਮੁਲਾਜ਼ਮ D A ਬਿਆਲੀ ਪਰਸੈਂਟ ਆ, ਬਹੁਤ ਵੱਡਾ ਫਰਕ ਆ ਸੋਲਾਂ ਪਰਸੈਂਟ ਦਾ। ਵੀ ਅਸੀਂ ਮੰਗ ਕਰਦੇ ਹਾਂ D A 'ਚ ਹਰ ਹਾਲਤ ਸੋਲਾਂ ਪਰਸੈਂਟ ਜਲਦੀ ਵਾਧਾ ਕੀਤਾ ਜਾਵੇ।
ਮੁਲਾਜ਼ਮਾਂ ਦਾ ਜੋ ਕਿ ਪੁਰਾਣਾ ਮੋਬਾਈਲ ਭੱਤਾ ਜੋ ਕਿ ਕੱਟਿਆ ਗਿਆ ਹੈਗਾ, ਉਹਨਾਂ ਨੂੰ ਉਹ ਸਕੀਮ ਕਦੋਂ ਬਹਾਲ ਕਰ ਸਕਦੀ ਹੈ ਤੇ ਕਿੰਨਾ ਕੁ ਟਾਈਮ ਲੱਗ ਸਕਦਾ, ਉਸ ਬਾਰੇ ਜਾਣਕਾਰੀ ਦਿਓ।
ਪੰਜਾਬ ਸਰਕਾਰ ਵੱਲੋਂ ਜੋ ਮੋਬਾਈਲ ਭੱਤਾ ਹੈ ਜਾਂ ਸੈਂਤਰੇ ਭੱਤਾ ਕੱਟ ਲਾਇਆ ਗਿਆ ਸੀਗਾ, ਤੇ ਆਉਣ ਵਾਲੇ ਸਮੇਂ 'ਚ ਪੰਜਾਬ ਸਰਕਾਰ ਮੰਗ ਕੀਤੀ ਜਾ ਰਹੀ ਹੈ ਬਾਰ-ਬਾਰ ਵੀ ਜੇ ਸੈ- ਇੱਕ ਰੂਰਲ ਏਰੀਆ ਬਹੁਤ ਵੱਡੀ ਮੰਗ ਹੈ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਕਈ ਮੀਟਿੰਗਾਂ ਹੋਈਆਂ ਵੀ ਸੈਂਤਰੇ ਭੱਤਾ ਦੇ ਕੱਟ ਲਾਇਆ ਬਹਾਲ ਕੀਤਾ ਜਾਵੇ, ਤੇ ਇਹ ਹੋ ਸਕਦਾ ਆਉਣ ਵਾਲੇ ਸਮੇਂ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਪਹਿਲਾਂ ਪੰਜਾਬ ਸਰਕਾਰ ਜੋ ਭੱਤੇ ਬਹਾਲ ਕਰ ਸਕਦੀ ਹੈ।
ਹਾਂਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ ਮੇਰੇ ਇਸ YouTube channel ਤੇ ਦੇਖਣ ਦੇ ਲਈ ਵੀਡੀਓ, ਜੋ ਕਿ ਇਹਨਾਂ ਨੇ ਵੱਖ-ਵੱਖ ਮੁਲਾਜ਼ਮਾਂ ਦੀਆਂ ਮੰਗਾਂ ਦੀ ਬਾਰੇ ਪੂਰੀ ਜਾਣਕਾਰੀ ਦਿੱਤੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਚੰਗੀ ਲੱਗੀ ਹੋਵੇ ਤੁਹਾਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ।